ਅੱਜ ਫੇਰ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਸੀਂ ਮਾਨਸਾ ਜ਼ਿਲ੍ਹੇ ਦੇ ਪਿੰਡ ਦਲੇਲ ਸਿੰਘ ਵਾਲੇ ਦੇ ਵਿੱਚ ਰੈਲੀ ਕੀਤੀ ਹੈ, ਕਿਉਂਕਿ ਰੈਲੀ ਦੇ ਵਿੱਚ ਬਹੁਤ ਖੁਸ਼ੀ ਦੀ ਗੱਲ ਹੈ ਕਿ ਉਹ ਨੌਜਵਾਨ ਪਿੰਡ ਦੇ ਸਾਰੇ ਇਕੱਠੇ ਹੋ ਕੇ ਕਿਸਾਨ ਆਗੂਆਂ ਦੀ ਗੱਲਬਾਤ ਸੁਣੀ ਤੇ ਨਾਲ ਪ੍ਰਣ ਕੀਤਾ ਵੀ ਜਿਹੜੀ ਚੌਵੀ ਤਰੀਕ ਨੂੰ ਸਮਰਾਲੇ ਦੇ ਵਿੱਚ ਆਪਾਂ ਸੰਯੁਕਤ ਮੋਰਚੇ ਦੇ ਸੱਦੇ ਤੇ ਵੱਡੀ ਰੈਲੀ ਕਰਨੀ ਹੈ, ਉਹਦੇ ਤੇ ਵੱਡੀ ਗਿਣਤੀ ਦੇ ਵਿੱਚ ਪਿੰਡ ਚੋਂ ਵਹੀਕਲ ਕਰਾ ਕੇ ਆਵਾਂਗੇ। ਕਿਸਾਨ ਆਗੂਆਂ ਦੀ ਗੱਲ ਸੁਣ ਕੇ ਬਹੁਤ ਵਧੀਆ ਹੌਸਲੇ ਨਾਲ ਨੌਜਵਾਨਾਂ ਨੇ ਵਿਸ਼ਵਾਸ ਦਿਵਾਇਆ ਗਾ ਤੇ ਬੇਨਤੀ ਕਰਦੇ ਹਾਂ, ਜਿਵੇਂ ਅੱਜ ਦਲੇਲ ਸਿੰਘ ਵਾਲੇ ਦੇ ਵਿੱਚ ਸੱਥ ਦੇ ਵਿੱਚ ਮੀਟਿੰਗ ਕਰਕੇ ਕਿਸਾਨ, ਮਜ਼ਦੂਰ ਤੇ ਵੱਡੀ ਗਿਣਤੀ ਦੇ ਵਿੱਚ ਸਾਡੇ ਬਜ਼ੁਰਗ ਪਹੁੰਚੇ ਹੈ, ਤੇ ਅਸੀਂ ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦੇ ਹਾਂ, ਭਾਵਾਂ ਦੀ ਤੁਸੀਂ ਕਿਸਾਨਾਂ ਦੇ ਰੋਹ ਨੂੰ ਦੇਖ ਕੇ ਤੁਹਾਨੂੰ ਸੁਭਾਅ ਬਣਿਆ ਹੋਇਆ ਕਿਸਾਨਾਂ ਦੇ ਖਿਲਾਫ ਝੱਗ ਛੱਟਣ ਦਾ, ਭਾਵਾਂ ਦੀ ਤੁਸੀਂ ਇਹ ਪਾਲਿਸੀ ਹੈ ਜਿਹੜੀ ਵਾਪਸ ਲੈ ਲਈ ਹੈ ਜ਼ਮੀਨਾਂ ਵਾਲੀ, ਜਿਹੜੇ ਚੌਵੀ ਸ਼ਹਿਰਾਂ ਦੇ ਵੱਡੇ ਤੁਸੀਂ ਚੌਵੀ ਸ਼ਹਿਰਾਂ ਦੇ ਵੱਡੇ ਇਲਾਕਿਆਂ ਦੇ ਵਿੱਚ ਜ਼ਮੀਨ ਰਿਕਵਰ ਕਰਨੀ ਸੀਗੀ, ਉਹਨਾਂ ਨੂੰ ਦੇਣੀ ਸੀ ਚਹੇਤਿਆਂ ਨੂੰ ਆਪਦੇ ਕਿਸਾਨਾਂ ਤੋਂ ਖੋਹ ਕੇ, ਪਰ ਤੁਸੀਂ ਭਾਵਾਂ ਦੀ ਵਾਪਸ ਉਹ ਲੈ ਲਈ ਆ ਮੂੰਹ ਜ਼ਬਾਨੀ। ਪਰ ਜਿਵੇਂ ਜਿਵੇਂ ਇਹ ਤੁਸੀਂ ਤੈਅ ਕੀਤੀ ਸੀਗੀ ਥੱਲੋਂ ਵਿਧਾਨ ਸਭਾ ਦੇ ਵਿੱਚ ਸੈਸ਼ਨ ਸੱਦ ਕੇ, ਜਿਵੇਂ ਪਹਿਲਾਂ ਇਹ ਕਾਨੂੰਨ ਬਣਾਏ ਹੈ, ਉਵੇਂ ਜੇਕਰ ਰੱਦ ਨਹੀਂ ਕਰਦੇ ਓਨਾ ਚਿਰ ਤੁਹਾਡੀ ਸੰਘੀ ਦੇ ਵਿੱਚ ਅੰਗੂਠਾ ਜਿਹੜਾ ਦੇ ਕੇ ਰੱਖਾਂਗੇ। ਜੇਕਰ ਚੌਵੀ ਤਰੀਕ ਤੋਂ ਪਹਿਲਾਂ ਇਹ ਐਲਾਨ ਕਰ ਦਿੰਦੇ ਆ ਵੀਹ ਤਰੀਕ ਤੱਕ, ਫਿਰ ਆਪਾਂ ਵੱਡੀ ਗਿਣਤੀ ਦੇ ਵਿੱਚ ਜਾ ਕੇ ਉੱਥੇ ਜੇਤੂ ਰੈਲੀ ਕਰਾਂਗੇ ਵੀ ਆਹ ਨੌਜਵਾਨਾਂ ਨੇ ਇੱਕ ਬਹੁਤ ਵੱਡਾ ਹਮਲਾ ਜਿਹੜਾ ਸਰਕਾਰ ਨੇ ਵਿੱਢਿਆ ਸੀ ਕੇਂਦਰ ਦੇ ਕਹਿਣ ਤੇ, ਉਹ ਵਾਪਸ ਲੈਤਾ ਗਾ। ਜੇਕਰ ਵੀਹ ਤਰੀਕ ਤੱਕ ਨਹੀਂ ਆਪਦਾ ਸਪਸ਼ਟੀਕਰਨ ਦਿੰਦੇ, ਫਿਰ ਆਪਾਂ ਉੱਥੇ ਇੱਕ ਐਸਾ ਐਲਾਨ ਕਰਨਾ ਜਿਹੜੀਆਂ ਪੰਜਾਬ ਤੇ ਕੇਂਦਰ ਸਰਕਾਰ ਦੀ ਤਸੱਲੀ ਹੋ ਜਾਣੀ ਹੈ। ਸੰਯੁਕਤ ਮੋਰਚੇ ਨੇ ਇੱਕ ਐਲਾਨ ਕਰਨਾ ਗਾ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਜਿਹੜੇ ਲੋਕ ਨੇ ਮਿਹਨਤ ਕਰਦੇ ਆ, ਉਹਨਾਂ ਦੇ ਸਿਰ ਤੇ ਭਾਰਤ ਆ ਜਿਹੜਾ ਰੋਟੀ ਖਾਂਦਾ ਗਾ, ਅੰਨਦਾਤਾ, ਅੰਨਦਾਤੇ ਨੂੰ ਮਾਰਨ ਵਾਸਤੇ ਲਗਾਤਾਰ ਰੋਜ਼ ਦੀ ਰੋਜ਼ ਵਿਉਂਤਬੰਦੀਆਂ ਜਿਹੜੀਆਂ ਉਹ ਆਪਣੀਆਂ ਸਾਫ਼ ਕਰ ਲਾ, ਤੇ ਨਹੀਂ ਜਿਹੜੇ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ ਆ ਲੋਕਾਂ ਨਾਲ ਉਹ ਲਾਗੂ ਕਰ ਲਾ, ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੇਰਾ ਜਿਹੜਾ ਜਲੂਸ ਆ ਪਿੰਡਾਂ ਦੇ ਵਿੱਚ ਕੱਢਣਾ ਲੋਕਾਂ ਨੇ, ਕਿਉਂਕਿ ਪਿੰਡ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਵੱਡਾ ਪਿੰਡਾਂ ਦੇ ਵਿੱਚ ਗੁੱਸਾ ਗਾ, ਕਿਉਂਕਿ ਵੋਟਾਂ ਵੇਲੇ ਕੁਛ ਹੋਰ ਦੰਦ ਸੀਗੇ ਤੇ ਅੱਜ ਕੁਛ ਦੰਦ ਹੋਰ ਆ, ਜਿਵੇਂ ਹਾਥੀ ਦੇ ਖਾਣ ਵਾਲੇ ਦੰਦ ਹੋਰ ਹੁੰਦੇ ਆ, ਦਿਖਾਉਣ ਵਾਲੇ ਹੋਰ ਹੁੰਦੇ ਆ। ਇਸ ਕਰਕੇ ਪਿੰਡਾਂ ਦੀਆਂ ਫਿਰਨੀਆਂ ਦੇ ਅੰਦਰ ਤੁਹਾਨੂੰ ਅੜ ਵੜਨਾ ਔਖਾ ਹੋ ਜਾਊਗਾ, ਤੇ ਨਹੀਂ ਤਾਂ ਜਿਵੇਂ ਕਾਨੂੰਨ ਬਣਾਏ ਹੈ ਉਵੇਂ ਲਿਖਤੀ ਰੂਪ ਦੇ ਵਿੱਚ ਵਾਪਸ ਲੈ ਕੇ ਕਿਸਾਨਾਂ ਦੇ ਹੱਕਾਂ ਦੇ ਵਿੱਚ ਨੀਤੀਆਂ ਬਣਾ ਲਾ, ਸਬਸਿਡੀ ਦੇ ਉੱਤੇ ਤੇਲ ਰੇਹ ਜਿਹੜਾ ਵਾਹਣ ਦੇ ਵਿੱਚ ਖਪਤ ਹੁੰਦੀ ਹੈ ਚੀਜ਼, ਉਹਨਾਂ ਤੇ ਸਬਸਿਡੀ ਦੇ, ਤੇ ਨਹੀਂ ਫਿਰ ਕਿਸਾਨ ਆ ਜਿਹੜੇ ਗੁੱਸੇ ਦਾ, ਕਿਸਾਨਾਂ ਦੇ ਵਿੱਚ ਵੱਡੀ ਗਿਣਤੀ 'ਚ ਭਰਿਆ ਹੋਇਆ, ਉਹ ਗੁੱਸਾ ਸਾਂਭਣ ਦੇ ਵਾਸਤੇ ਤਿਆਰ ਰਹੇ।